ਇੱਕ ਹੋਰ ਵੱਡੀ ਖਬਰ ਅਸੀਂ ਤੁਹਾਨੂੰ ਖੁਸ਼ਖਬਰੀ ਜਾਣਕਾਰੀ ਦੇਣ- ਦੇਣਾ ਚਾਹਾਂਗੇ। ਪਿਛਲੇ ਦਿਨੀ ਸਾਡੇ ਚੈਨਲ ਵੱਲੋਂ ਇੱਕ ਖਬਰ ਨੂੰ ਬੜੀ ਪ੍ਰਮੁੱਖਤਾ ਦੇ ਨਾਲ ਦਿਖਾਇਆ ਗਿਆ ਸੀ ਕਿ ਹੈਡ ਦੇ ਪੁਲ ਦੇ ਪਾਰਲੇ ਪਾਸੇ ਜੋ ਨੂਰਪੁਰ ਬੇਦੀ ਨੂੰ ਮੁੜਨ ਵਾਲਾ ਪੁਲ ਹੈ, ਉੱਥੇ ਇੱਕ ਨੌਜਵਾਨ ਦੀ ਗਿਰਨ ਨਾਲ ਕਾਫੀ ਸੱਟਾਂ ਲੱਗੀ ਸੀ, ਜੋ ਕਿ ਇਸ ਵੇਲੇ ਵੀ ਕੋਮਾ ਦੇ ਵਿੱਚ ਦੱਸਿਆ ਜਾ ਰਿਹਾ ਸੀ। ਪਰ ਲੇਕਿਨ ਇਸ ਖਬਰ ਨੂੰ ਸਾਡੇ ਚੈਨਲ ਵੱਲੋਂ ਬੜੀ ਪ੍ਰਮੁੱਖਤਾ ਦੇ ਨਾਲ ਦਿਖਾਇਆ ਗਿਆ ਸੀ, ਜਿਸ ਨੂੰ ਖਬਰ ਦੀ ਦਾ ਅਸਰ ਤੋਂ ਅਸਰ ਹੋਇਆ ਤੇ ਖਬਰ ਦੀ ਅਸਰ ਤੋਂ ਬਾਅਦ ਦੋ ਕਰੋੜ ਰੁਪਈਆ ਜਿਹੜਾ ਇਸ ਪੁਲ ਦੇ ਵੱਡਾ ਪੁਲ ਕਰਨ ਵਾਸਤੇ ਮਨਜ਼ੂਰ ਕੀ ਹੋ ਗਿਆ ਹੈ। ਤੇ ਇਸ ਦੀ ਜਾਣਕਾਰੀ ਸਾਡੇ ਨਾਲ ਐਮਐਲਏ ਹਲਕਾ ਵਿਧਾਇਕ ਦਿਨੇਸ਼ ਚੱਢਾ ਵੱਲੋਂ ਜਿਹੜੀ ਸ਼ੇਅਰ ਕੀਤੀ ਗਈ ਹੈ, ਤਾਂ ਕਿ ਬਿਲਕੁਲ ਇਹ ਲੋਕਾਂ ਨੂੰ ਇਸ ਦਿੱਕਤ ਤੋਂ ਜਿਹੜਾ ਸਾਹਮਣਾ ਦੁਬਾਰੇ ਨਾ ਕਰਨਾ ਪਵੇ, ਕਿਸੇ ਹੋਰ ਦੀ ਜਾਨ ਉੱਥੇ ਨਾ ਜਾ ਸਕੇ। ਇਸ ਖਬਰ ਜਿਹੜੀ ਹੈ ਬਿਲਕੁਲ ਲੋਕਾਂ ਦੇ ਲਈ, ਸਾਡੇ ਇਲਾਕਾ ਨਿਵਾਸੀਆਂ ਜਾਂ ਨੂਰਪੁਰ ਬੇਦੀ ਇਲਾਕਾ ਵਾਸੀਆਂ ਲਈ ਬੜੀ ਖੁਸ਼ੀ ਦੀ ਹੈ। ਅਸੀਂ ਦੇਖਦੇ ਹਾਂ ਕਿ ਅਕਸਰ ਇਸ ਅ, ਸੜਕ ਦੇ ਉੱਤੇ ਕਾਫੀ ਜਾਮ ਹੁੰਦਾ ਸੀਗਾ ਤੇ ਜਿਸ ਜਾਮ ਦੇ ਵਿੱਚ ਬਹੁਤ ਸਾਰੇ ਲੋਕ ਫਸਦੇ ਸੀਗੇ ਤੇ ਨਾਲ ਵੱਡੀ ਫੈਕਟਰੀ ਹੈ, ਫੈਕਟਰੀ ਤੇ ਜਦੋਂ ਛੁੱਟੀ ਹੁੰਦੀ ਸੀ ਉਸ ਵੇਲੇ ਵੀ ਕਾਫੀ ਜਾਮ ਲੱਗਦਾ ਸੀ, ਜਿਸ ਕਰਕੇ ਹੁਣ ਇਹ ਜਿਹੜਾ ਜਾਮ ਨਹੀਂ ਲੱਗੇਗਾ, ਛੇਤੀ ਹੀ ਇਸ ਸੜਕ ਦਾ ਨਿਰਮਾਣ ਦਾ ਜਿਹੜਾ ਪੁਲ ਦਾ ਜਿਹੜਾ ਕੰਮ ਆਰੰਭ ਹੋ ਜਾਵੇਗਾ ਤੇ ਇਹ ਸਾਡੇ ਇਲਾਕਾ ਨਿਵਾਸੀਆਂ ਲਈ ਬੜੀ ਹੀ ਖੁਸ਼ ਦੀ ਖੁਸ਼ੀ ਦੀ ਖਬਰ ਹੈ। ਧੰਨਵਾਦ।